ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਸੱਤਵੀਂ। ਸ਼੍ਰੀ ਗੁਰੂ ਜੀ ਦੀਨ ਦਿਆਲ ਤਖਤ ਪਰ ਬਿਰਾਜਮਾਨ, ਛੜੀਦਾਰ ਸੋਨੇ ਚਾਂਦੀ ਦੀਆਂ ਛੜੀਆਂ ਲਿਏ ਸਨਮੁਖ ਦੋਨੋਂ ਔਰ ਹਾਜ਼ਰ ਖੜੇ ਅਰਦਾਸੀਆਂ ਅਰਦਾਸ ਕਰਨੇ ਕੋ ਤਿਆਰ, ਸਵਰਨ ਕੇ ਚੋਰ ਲਿਏ ਹਾਜ਼ਰ ਖੜੇ ਚੋਬਰਦਾਰ। ਦੀਵਾਨ ਸੁਸ਼ੋਭਿਤ ਹੋਇਆ, ਭਾਟ ਲੋਗ ਗੁਰਜਸ ਸੁਣਾਨੇ ਲਗੇ, ਬੜਾ ਆਨੰਦ ਕਾ ਸਮੇਂ ਛਾਏ ਗਿਆ। ਇੰਨੇ 'ਚ ਸਿੰਘਾਂ, ਸੰਤਾਂ, ਭਗਤਾਂ ਪ੍ਰੀਤ ਸਾਧ ਬੇਨਤੀ ਕਰੀ, ਜੀ ਗੁਰੂ ਸੱਚੇ ਪਾਤਸ਼ਾਹ, ਤੰਬਾਕੂ ਭ੍ਰਿਸ਼ਟ ਕਿੱਥੋਂ ਪੈਦਾ ਹੋਇਆ ਹੈ ਜੀ? ਬਚਨ ਹੋਇਆ, ਜਮਦਗਨ ਸਾਧ ਸਹੰਸਰ ਬਾਹੂ ਰਾਜੇ ਕੋ ਭੋਜਨ ਛਕਾਇਆ ਸੀ। ਕਾਮਧੇਨ ਗਊ ਕਲਪ ਬ੍ਰਿਛ ਸਵਰਗ ਸੇ ਸਾਧ ਲਾਇਆ। ਭੋਜਨ ਭਾਂਡੇ ਸੋਨੇ ਦੇ ਅਨੇਕ ਰਕਮ ਮਿਠਾਈ ਕੁਦਰਤ ਨਾਲ ਉਤਰੇ ਤਾਂ ਸਭ ਲੋਗ ਮਨ ਮਨਾਤੇ ਪਦਾਰਥ ਖਾ ਕੇ ਆਨੰਦ ਕੀਤਾ। ਰਾਜਾ ਹੈਰਾਨ ਹੋਇਆ, ਸਾਧ ਅਭਿਆਗਤ ਐਸੀ ਖਾਤਿਰ ਕੀਆ, ਮੇਰੇ ਘਰ ਮੇਂ ਵੀ ਐਸੀ ਦੌਲਤ ਨਹੀਂ, ਐਸਾ ਬੰਦੋਬਸਤ ਨਹੀਂ, ਯੇ ਕਿਆ ਬਾਤ ਹੈ? ਤਾਂ ਰਾਜੇ ਸਾਧ ਕੋ ਕਿਹਾ, ਹੇ ਰਿਖੀ ਜੀ, ਆਪਣਾ ਖਜ਼ਾਨਾ ਮੁਝਕੋ ਬਤਲਾਓ। ਰਿਖੀ ਜੀ ਕਿਹਾ, ਕਲਪ ਬ੍ਰਿਛ ਅਰ ਕਾਮਧੇਨ ਗਾਏ ਸਭ ਰਿਖੀਆਂ ਦੇਵਤਿਆਂ ਦਾ ਖਜ਼ਾਨਾ ਹੈ। ਰਾਜੇ ਕਿਹਾ, ਮੇਰੇ ਕੋ ਦਿਓ ਗਊ, ਇਹ ਕਲਪ ਬ੍ਰਿਛ ਮੇਰੇ ਕਾਮ ਆਵੇਗਾ। ਸਾਧ ਕਿਹਾ, ਮੇਰੇ ਵੱਸ ਨਹੀਂ, ਦੇਵ ਲੋਕ ਰਹੇਗੀ। ਸਾਧ ਨੇ ਗਊ ਨੂੰ ਆਖਿਆ, ਚਲੀ ਜਾ। ਗਊ ਉੱਡ ਗਈ। ਰਾਜੇ ਬਾਣ ਮਾਰੇ ਤਾਂ ਗਊ ਦੀ ਦੇਹ ਛੇਦੀ ਗਈ, ਰਤ ਵਹਿ ਤੁਰੀ। ਸਰਾਪ ਦਿੱਤਾ ਸਾਧੂ ਅਰ ਗਊ ਨੇ, ਜਿੱਥੇ ਰਤ ਡਿੱਗੇ ਉੱਥੇ ਤੰਬਾਕੂ ਪੈਦਾ ਹੋਵੇਗਾ। ਤੰਬਾਕੂ ਨੂੰ ਜੋ ਕੋਈ ਪੀਵੇਗਾ ਉਸ ਦੇ ਜਨਮ ਕਰਮ ਭ੍ਰਸ਼ਟ ਹੋਣਗੇ। ਜੇ ਤੰਬਾਕੂ ਦਾ ਧੂੰਆਂ ਵੀ ਮੁਖ ਤਥਾ ਨੱਕ ਦੇ ਅੱਗੇ ਆਵੇ ਤਥਾ ਮੁਸ਼ਕ ਸੇ ਪੀਣੇ ਜੈਸਾ ਦੋਸ਼ ਹੈ। ਤੰਬਾਕੂ ਹੁੱਕੇ ਦਾ ਦੇਖਣਾ ਗਊ ਦੇ ਮੁਰਦਾਰ ਜੈਸਾ ਹੈ। ਪੰਜ ਪਾਠ ਸ੍ਰੀ ਜਪੁਜੀ ਸਾਹਿਬ ਦੇ ਕਰੇ ਤੇ ਬਖਸ਼ਾਵੇ ਤਾਂ ਸ਼ੁੱਧ ਹੋਵੇਗਾ। ਪੁੰਨ ਸ੍ਰੀ ਵਾਹਿਗੁਰੂ ਜੀ ਜਾਪ ਕਰੇ। ਹੇ ਸਿੱਖੋ, ਤੰਬਾਕੂ ਦੇਖਣਾ ਔਰ ਪੀਣਾ, ਵਰਤਣਾ, ਪੀਣੇ ਵਾਲੇ ਕਾ ਸੰਗ ਕਰਨਾ ਔਰ ਕਿਸੀ ਕੋ ਪੀਣੇ ਕਾ ਉਪਦੇਸ਼ ਦੇਣਾ ਇੱਕ ਸਮਾਨ ਪਾਪ ਹੈ। ਤਾਂ ਇੱਕ ਸਿੱਖ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਐਸੀ ਖਰਾਬ ਚੀਜ਼ ਵੱਡੇ ਦੋਸ਼ ਵਾਲੀ ਜਗਤ ਮੇਂ ਚਾਲੂ ਕਿਉਂ ਹੋਈ ਹੈ? ਸੁਣਕਰ ਸ੍ਰੀ ਗੁਰੂ ਜੀ ਨੇ ਬਚਨ ਕੀਤਾ।
ਰੱਜ ਨ ਕੋਈ ਜੀਵਿਆ ਕੂੜੇ ਭਰਵਾਸੇ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਿਨੂਰਾ ਧੀ ਜਨੌਰੀ ਜੋਰ ਜਿਨ੍ਹਾਂ ਦਾ ਸਿਕਦਾਰ। ਅਕਬਰ ਦਾ ਬੇਟਾ ਜਹਾਂਗੀਰ ਧਰਮਾਤਮਾ ਪਾਤਸ਼ਾਹ ਚੁਗਤਾ ਸੀ। ਉਸ ਨੂੰ ਪੇਟ ਦੁਖਣੇ ਦੀ ਬਿਮਾਰੀ ਸੀ। ਦਵਾਈ ਬਹੁਤ ਕਰੀ ਪਰ ਰਾਜੀ ਹੋਣ ਵਿੱਚ ਨਾ ਆਵੇ। ਤਬ ਇੱਕ ਦਿਨ ਪਾਤਸ਼ਾਹ ਗੁੱਸੇ ਮੇਂ ਆਇਆ। ਸਭ ਹਕੀਮੋਂ ਕੋ ਕਹਾ, ਅਭੀ ਜੇਕਰ ਆਠ ਰੋਜ਼ ਅੰਦਰ ਅੱਛਾ ਨਾ ਹੋਇਆ ਤਬ ਤੁਮਾਰੀ ਜਗੀਰ ਮਨਸਬ ਜ਼ਬਤ ਕਰਨ ਦਾ ਹੁਕਮ ਦੇਊਂਗਾ। ਤਾਂ ਹਕੀਮ ਲੋਗ ਸੁਣਕਰ ਬਹੁਤ ਚਿੰਤਾਤੁਰ ਹੋਏ, ਆਪਸ ਮੇਂ ਮਿਲਕਰ ਸਲਾਹ ਕਰੀ, ਯੇ ਬੀਮਾਰੀ ਜਾਣੇ ਵਾਲੀ ਨਹੀਂ, ਪਰ ਤੰਬਾਕੂ ਮੇਂ ਗੁੜ ਮਿਲਾ ਕੇ ਕੂਟ ਕੇ ਹੁੱਕੇ ਮੇਂ ਪਾਣੀ ਪਾ ਕੇ ਨੇਚੇ ਦੇ ਉੱਪਰ ਚਿਲਮ ਮੇਂ ਰੱਖਕਰ ਪਾਤਸ਼ਾਹ ਕੋ ਪਿਲਾਵੋ, ਰੋਗ ਦਬ ਜਾਏਗਾ। ਪੀਛੇ ਕਹੇਂਗੇ ਜੇ ਪੀਓਗੇ ਤਾਂ ਰੋਗ ਜਾਏਗਾ। ਐਸੇ ਸਲਾਹ ਕਰ ਸੋਨੇ ਦਾ ਹੁੱਕਾ ਬਣਾਕਰ ਤਿਆਰ ਕਰਵਾ ਕੇ ਪਾਤਸ਼ਾਹ ਦੇ ਸਾਹਮਣੇ ਲਾ ਹਾਜ਼ਰ ਕੀਆ। ਪੀਨੇ ਸੇ ਰੋਗ ਦਬ ਗਿਆ। ਤਬ ਪਾਤਸ਼ਾਹ ਬਹੁਤ ਖੁਸ਼ ਹੋਇਆ ਔਰ ਇਨਾਮ ਦਿਆ ਔਰ ਗੁਰੂ ਕਾ ਸ਼ਬਦ ਪੜ੍ਹਿਆ। ਸਾਢੇ ਤ੍ਰੈ ਮਣ ਦਿਹੋਰੀ ਚੱਲੈ ਪਾਣੀ ਅੰਨ, ਅੰਨ ਪਾਣੀ ਦੇ ਸਰੀਰ ਵਸ ਹੈ। ਇਸ ਤੋਂ ਬਿਨਾਂ ਬਾਬਾ ਹੋਰ ਖਾਣਾ ਖੁਸੀ ਖੁਆਰ, ਜਿਤ ਖਾਧੈ ਤਨ ਪੀੜਿਆ ਮਨ ਮੈਂ ਚੱਲੇ ਵਿਕਾਰ। ਉਹ ਖਾਣਾ ਖੁਸ਼ੀ ਖੁਆਰ। ਹਕੀਮਾਂ ਆਪਣਾ ਵਕਤ ਲੰਘਾ ਲਿਆ ਸੀ ਰੋਗੀ ਵਾਸਤੇ, ਪਰ ਸੂਰ ਕੁੱਤਾ ਮਾਫ਼ ਹੈ, ਜਾਨ ਰੱਖਣੀ ਰਵਾ ਹੈ ਉਸ ਦੀ ਜਾਨ ਰੱਖਣੇ ਵਾਸਤੇ, ਪਰ ਪਾਸ ਵਾਲੇ ਲੋਗੋਂ ਕੋ ਦੁਰਗੰਧੀ ਔਰ ਧੂੰਆਂ ਬਹੁਤ ਆਵੇ। ਤਬ ਲੋਗ ਬਹੁਤ ਦੁਖੀ ਹੋ ਕੇ ਇੱਕ ਦਿਨ ਆਪਣੇ ਪਾਤਸ਼ਾਹ ਦੇ ਹਜ਼ੂਰ ਅਰਜ਼ ਕਰੀ, ਜਹਾਂਪਨਾਹ, ਦਵਾਈ ਬੇਸ਼ੱਕ ਬਹੁਤ ਅੱਛੀ ਹੈ, ਪਰ ਇਸਕੀ ਬਾਂਸ ਬਹੁਤ ਹੀ ਖਰਾਬ ਹੈ, ਇਸਕੇ ਅੰਦਰ ਕਾ ਪਾਣੀ ਵੀ ਖਰਾਬ ਹੋ ਜਾਤਾ ਹੈ। ਪਾਤਸ਼ਾਹ ਸੁਣ ਕੇ ਮਨ ਵਿੱਚ ਵਿਚਾਰ ਕਰਨ ਲੱਗਾ ਕਿ ਮੈਂ ਤਾਂ ਛੱਡ ਨਹੀਂ ਸਕਾਂਗਾ। ਮਨ ਮੇਂ ਐਸਾ ਸੋਚ ਹੁਕਮ ਦਿਆ, ਜੋ ਇਸਕੋ ਨਹੀਂ ਪੀਏ ਮੇਰੇ ਦਰਬਾਰ ਮੇਂ ਨਹੀਂ ਆਵੇ। ਉਸੀ ਵਕਤ ਸਭ ਪੀਨੇ ਲਗੇ। ਘਰ ਘਰ ਦੇਖਣੇ ਕੋ ਸਿਪਾਹੀ ਛੂਟੇ। ਹੁਕਮ ਹੁਆ ਮਸਾਲਾ ਖੁਸ਼ਬੂ ਵਾਲਾ ਦੇ ਕੇ ਕੂਟ ਬਣਾ ਦੁਕਾਨੋਂ ਪੇ ਵੇਚਣਾ ਸ਼ੁਰੂ ਕਰੋ। ਹੁਕਮ ਦਿਆ, ਜੋ ਮੇਰੇ ਮੁਲਕ ਮੇਂ ਇਸਕੋ ਖੁਸ਼ੀ ਸੇ ਪੀਵੇਗਾ ਉਸਕੋ ਮੁਫਤ ਮਿਲੇਗਾ ਔਰ ਦਾਮ ਉਸਦਾ ਸਰਕਾਰੀ ਖਜ਼ਾਨੇ ਸੇ ਮਿਲੇਗਾ। ਤਦ ਤੋਂ ਇਹ ਜਗਤ ਵਿਖੇ ਪ੍ਰਸਿੱਧ ਹੋਇਆ। ਇਸ ਵਾਕ ਨੂੰ ਸੁਣ ਕੇ ਸਾਰੀ ਸੰਗਤ ਬੜੀ ਪ੍ਰਸੰਨ ਹੋਈ।
ਸਿੱਖੋ, ਤੁਸਾਂ ਸੁਣ ਕੇ ਸੱਚ ਨਹੀਂ ਮੰਨਣਾ। ਦਿਜ ਹਿੰਦੂ ਸ਼ਾਸਤਰ ਮੇਂ ਲਿਖਤੇ ਹਨ ਕਿ ਸ਼ਲਗਮ, ਗਾਜਰਾਂ ਤੇ ਮਸਰ ਗਊ ਦੇ ਰਤ ਥੀਂ ਪੈਦਾ ਹੋਏ। ਸਭੀ ਝੂਠ ਹੈ। ਇਹਨਾਂ ਚਹੁੰਆਂ ਦਾ ਰੂਪ ਅਰ ਸੁਆਦ ਨਿਆਰਾ ਹੈ। ਇਹ ਤਾਂ ਰਿਖੀਆਂ ਦਾ ਆਹਾਰ ਹੈ। ਚੌਪਈ। ਸ੍ਰੀ ਗੁਰੂ ਜੀ ਕਥਾ ਸੁਣਾਵੇਂ, ਸਿੱਖ ਗੁਰੂ ਕੇ ਯਸ ਕੋ ਗਾਵੈ। ਮਨ ਮੇਂ ਐਸੀ ਕਰੈ ਵਿਚਾਰ, ਤੰਬਾਕੂ ਕੋ ਛੋਡੈ ਨਿਰਧਾਰ। ਵੇਚੈ ਪੀਵੈ ਜੋ ਕੋਈ, ਉਹ ਚੱਲੇ ਨਰਕ ਮਝਾਰ। ਹਰਿ ਕਾ ਦਰਸ਼ਨ ਨ ਹੋਵੈ, ਪੂਜਾ ਪਾਠ ਸਭ ਨਿਫਲ ਜਾਵੈ। ਜਹਾਂਗੀਰ ਨੇ ਜ਼ੋਰ ਦੇ ਕੇ ਹੁਕਮ ਨਾਲ ਲੋਭ ਲਾਲਚ ਦੇ ਕੇ ਤੰਬਾਕੂ ਪਿਲਾ ਕੇ ਹਿੰਦੂ ਮੁਸਲਮਾਨ ਕਾ ਧਰਮ ਈਮਾਨ ਛੀਨ ਲਿਆ। ਖਾਲਸੇ ਨੇ ਇਸ ਕਾ ਤਿਆਗ ਕੀਆ ਤਾਂ ਇਸ ਪਵਿੱਤਰਤਾਈ ਸੇ ਸਿੰਘ ਪੰਥ ਕਾ ਤੇਜ ਪ੍ਰਤਾਪ ਵਧਦਾ ਜਾਏ। ਸੂਰਬੀਰ ਸਭ ਸਿੰਘ ਹਠੀਏ ਹੁਏ। ਇੱਕ ਦਿਨ श्री गुरु जी महाराज बड़ी प्रसन्नता से युक्त बैठे थे। तब इतने में एक काजी दिल्ली से चल कर आया। सलाम करी और हजूर में बैठ गया। सब देख कर ਅਚਰਜ ਹੁਆ। ਇੱਕ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਹਿੰਦੂ ਸਾਰੇ ਗਾਂ ਦਾ ਦੁੱਧ ਪੀਂਦੇ ਵਰਤਦੇ ਹਾਂ ਔਰ ਅਸੀਂ ਸੂਰ ਕਾ ਕੁਛ ਵਰਤਦੇ ਨਹੀਂ। ਗੁਰੂ ਜੀ ਨੇ ਬਚਨ ਕੀਤਾ, ਗਊ ਬੈਲ ਮਾਤਾ ਪਿਤਾ ਹੈ। ਦੁਨੀਆ ਕੇ ਜੈਸੇ ਮਾਪਿਓਂ ਕਾ ਸਭ ਕੁਛ ਖਾਈਦਾ ਹੈ ਔਰ ਉਹਨਾਂ ਦੀ ਰੱਖਿਆ ਕਰਨੀ ਯੋਗ ਹੈ, ਤੈਸੇ ਦੁੱਧ ਘਿਓ ਗਊ ਕਾ ਖਾਣਾ ਮਾਫ ਹੈ ਅਰ ਰੱਖਿਆ ਕਰਨੀ ਗਊ ਦੀ ਸਵਾਬ ਹੈ। ਜੈਸੇ ਮਾਂ ਦੀ ਹੱਤਿਆ ਕਰਨੀ ਹੈ, ਤੈਸੇ ਗਊ ਦੀ ਹੱਤਿਆ ਕਰਨੀ ਹੈ। ਮਾਰਨੇ ਨਾਲੋਂ ਜਿਉਂਦੇ ਗਊ ਬੈਲ ਦਾ ਨਫਾ ਬਹੁਤ ਹੋਵੇ ਹੈ। ਦੁੱਧ ਘਿਓ ਵੱਛੇ ਬਹੁਤ ਹੁੰਦੇ ਹਨ। ਤੁਹਾਡਾ ਪੈਗੰਬਰ ਸੂਰ ਕੋ ਮਾਰਨੇ ਗਿਆ ਸੀ ਖਾਣੇ ਦਾ ਇਰਾਦਾ ਕਰਕੇ। ਸ਼ਿਕਾਰ ਦੇ ਬਹਾਨੇ ਜਾ ਕੇ ਤੁਪਕ ਸੂਰ ਕੋ ਮਾਰੀ। ਤੱਕ ਕਰ ਉਲਟਾ ਸੂਰ ਨੇ ਦੌੜ ਕੇ ਢਾਹ ਲਿਆ। ਮਸਾਂ ਜਾਨ ਬਚੀ, ਤੋਬਾ ਕਰੀ। ਚਾਰ ਆਦਮੀ ਰਲਣ ਤਾਂ ਸੂਰ ਮਰਦਾ ਹੈ। ਚਹੁੰ ਦਾ ਇਤਫਾਕ ਨਾ ਹੋਆ ਮਾਰਿਆ ਨਹੀਂ ਜਾਂਦਾ, ਪਰ ਸੂਰ ਦਾ ਮਾਰਨਾ ਅਰ ਖਾਣਾ ਹੀ ਵੱਡੀ ਬਹਾਦਰੀ ਹੈ। ਕਾਜੀ ਨੇ ਖੁਸ਼ ਹੋਕਰ ਸਲਾਮ ਕੀਆ ਔਰ ਪੁੱਛਿਆ, ਖੁਦਾ ਕੀ ਹੈ? ਬਚਨ ਹੋਇਆ, ਜਿਸ ਦਾ ਬੀਜ ਨਹੀਂ ਉਹ ਚੀਜ਼ ਵੀ ਨਹੀਂ। ਜਿਸ ਦੀ ਸ਼ਕਤੀ ਸੇ ਦੁਨੀਆ ਪੈਦਾ ਹੋਈ ਉਹ ਆਪ ਵੀ ਹੈ। ਸਿੰਘਾਂ ਹੱਥ ਜੋੜ ਕੇ ਪੁੱਛਿਆ, ਜੀ ਮਹਾਰਾਜ, ਧੀਆਂ ਦਾ ਮੁੱਲ ਲੈਣਾ ਔਰ ਧੀਆਂ ਦਾ ਮਾਰਨਾ, ਇਸ ਵਿੱਚ ਕੀ ਦੋਸ਼ ਹੈ? ਕਿਰਪਾ ਕਰਕੇ ਦੱਸੋ ਜੀ। ਬਚਨ ਹੋਇਆ, ਜਿਹੜੇ ਧੀ ਦਾ ਦਾਨ ਧਾਨ ਖਾਂਦੇ ਹਨ ਉਹ ਫਿਰ ਦੇਣਗੇ। ਜੇਕਰ ਕਰਜ਼ਾ ਦੇਵਣਾ ਹੋਵੇ।
ਧਤੀਆਂ ਦਾ ਪਦਾਰਥ ਕਿਆ ਗ੍ਰਹਿਣ ਦਾ ਦਾਨ ਲੈ ਕਰ ਵੀ ਦੇਣ ਦਾ ਦੋਸ਼ ਨਹੀਂ। ਰਿਣ ਹੱਤਿਆ ਤਾਂ ਵੱਡਾ ਪਾਪ ਹੈ। ਜਿਹੜੇ ਧੀ ਮਾਰਦੇ ਹਨ, ਉਹਨਾਂ ਕੋਲ ਕੁਲ ਹੱਤਿਆ ਕਾ ਪਾਪ ਹੋਂਵਦਾ ਹੈ। ਸੱਪ ਕੀ, ਕੁੱਤੇ ਕੀ, ਬਘਿਆੜ ਕੀ, ਗਿੱਦੜ ਕੀ, ਇੱਲ, ਸ਼ੇਰ ਇਤਿਆਦਿਕ ਜੂਨਾਂ ਮਿਲਣਗੀਆਂ। ਹੋਰ ਕਿਸੇ ਜਨਮ ਉਸਦੇ ਘਰ ਅੰਸ਼ ਨਾ ਹੋਵੇਗੀ, ਕੁੱਲ ਮਾਰੀ ਜਾਏਗੀ ਔਰ ਸੱਤ ਕੁੱਲਾਂ ਨਰਕ ਨੂੰ ਜਾਣਗੀਆਂ। ਛਿਆਨਵੇਂ ਕਰੋੜ ਯਾਦਵ ਦਾ ਵਧਿਆ ਸੀ। ਉਸ ਸਮੇਂ ਕੁੜੀ ਕੋਈ ਨਹੀਂ ਸੀ ਮਾਰਦਾ। ਨਾਲੇ ਵਿਧਵਾ ਧਰੇਵਾਂ ਕਰ ਲੈਂਦੀਆਂ ਸਨ। ਚਾਚੇ ਮਾਮੇ ਦੀ ਧੀ ਵਿਆਹ ਲੈਂਦੇ ਸੀ। ਕੋਈ ਬਿਨ ਵਿਆਹੇ ਨਹੀਂ ਸੀ ਮਰਦਾ। ਅਬ ਹੋਰ ਜਾਤਾਂ ਸੇ ਸਾਕ ਕਰਨ ਦੀ ਰੀਤ ਚਲੀ ਹੈ। ਸਤਾਰਾਂ ਸੈ ਬਰਸ ਹੁਆ ਹੈ ਮਰਿਆਦਾ ਚੱਲੀ ਕੋ, ਪੁੱਤਰ ਕੋਈ ਨਹੀਂ ਮਾਰਦਾ। ਚੌਪਈ। ਸ਼੍ਰੀ ਗੁਰੂ ਜੀ ਮਹਿਲੀਂ ਗਏ, ਸਿੱਖ ਆਪਣੇ ਘਰ ਕੋ ਆਏ। ਮਿਲ ਕਰ ਕਹੇ ਧੰਨ ਹੈ ਗੁਰੂ ਜੀ, ਦਸਮ ਅਵਤਾਰ ਪ੍ਰਗਟ ਹੈ ਹਰਿ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਅੱਜ ਦੀ ਸਾਖੀ ਚੰਗੀ ਲੱਗੇ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।